ਅਮਰਦੀਪ ਨਾਨ ਸਰ ਮੇਰਾ ਮੈਂ ਸਾਰਾ ਹੁਣ ਮੰਚੋਂਕ ਦਾ ਰਹਿਣ ਵਾਲਾ ਸਰ ਮੇਰਾ ਮੋਟਰਸਾਈਕਲ ਵੀ ਹੋ ਗਿਆ ਘਰ ਦੇ ਬਾਹਰੋਂ ਸਰ ਤੇ ਮੈਂ ਸਰ ਕੰਮ ਤੋਂ ਆਇਆ ਤੇ ਘਰ ਆ ਕੇ ਮੈਂ ਰੋਟੀ ਖਾਣ ਆਇਆ ਤੇ ਮਤਲਬ ਕਿ ਸਾਹਮਣੇ ਗਵਾਂਡੀਆਂ ਕੋ ਜਿਸ ਚੋਰ ਨੇ ਸਰ ਖੜਿਆ ਮੋਟਰਸਾਈਕਲ ਮੇਰਾ ਤੇ ਸਾਹਮਣੇ ਗਵਾਂਡੀਆਂ ਕੋ ਪਾਣੀ ਵੀ ਪੀਤਾ ਉਹਨੇ ਤੇ ਅੱਧਾ ਕਗਲਾ ਪਾਣੀ ਦਾ ਪੀ ਲਿਆ ਤਾਂ ਅੱਧਾ ਤੇ ਪੈਰਾਂ ਤੇ ਰੋਲ ਲਿਆ ਤੇ ਉਹਨਾਂ ਨੂੰ ਗਵਾਂਡੀਆਂ ਨੂੰ ਕਹਿੰਦਾ ਮੇਰੇ ਕੋਠੇ ਤੇ ਅੱਗ ਲੱਗ ਗਈ ਤੁਹਾਡੇ ਕੋਠੇ ਤੇ ਅੱਗ ਲੱਗ ਗਈ ਆ ਤੇ ਤੁਸੀਂ ਜਾ ਕੇ ਵੇਖੋ ਤੁਹਾਡੇ ਕੋਠੇ ਤੇ ਧੂਆਂ ਜਾਂ ਭੱਦਦਾ ਪਿਆ ਤੇ ਗਵਾਂਡੀ ਕਹਿੰਦੇ ਤੁਹਾਡੇ ਤੇ ਕੋਈ ਅੱਗ ਨਹੀਂ ਲੱਗੀ ਤੇ ਉਹਨਾਂ ਨੂੰ ਸਰ ਕੁਮਰਾਹ ਕਰਕੇ ਉਹਨਾਂ ਨੂੰ ਕੋਠੇ ਦੇ ਭੇਜਤਾ ਤੇ ਉਹਨਾਂ ਚੋਂ ਨੂੰ ਸਰ ਚਾਬੀ ਲਾ ਕੇ ਤੇ ਉਹ ਚੱਲ ਗਿਆ ਸਰ ਲੈ ਕੇ ਮੇਰੀ ਮੋਟਰਸਾਈਕਲ ਲੈ ਕੇ ਚੱਲ ਗਿਆ ਸਰ ਤੇ ਸਰ ਮੈਂ ਹੁਣ ਸੀਸੀਟੀਵੀ ਕੈਮਰੇ ਚੋਂ ਸਰ ਸਾਰੀਆਂ ਰਿਕਾਰਡਿੰਗ ਵਗੈਰਾ ਸਰ ਕਢਾਈਆਂ ਬੜੀ ਮੁਸ਼ਕਲ ਨਾਲ ਧਰਲੇ ਕਰ ਕਰਕੇ ਮਾਰਕੀਟ ਚੋਂ ਸਰ ਤੇ ਉਹਨਾਂ ਨੇ ਮੈਨੂੰ ਰਿ ਕਿ ਮੇਰਾ ਸਰ ਮੋਟਰਸਾਈਕਲ ਮੈਨੂੰ ਲੱਭ ਕੇ ਪੁਲਿਸ ਪ੍ਰਸ਼ਾਸਨ ਨੂੰ ਮੇਰੇ ਮੇਰੇ ਹੱਥ ਜੋੜ ਕੇ ਮੇਰੀ ਬੇਨਤੀ ਆ ਕਿ ਮੈਨੂੰ ਮੇਰਾ ਮੋਟਰਸਾਈਕਲ ਦਿੱਤਾ ਜਾਵੇ ਮੈਂ ਦਿਹਾੜੀ ਕਾਰਾਂ ਸਰ ਤੇ ਮੇ ਕੋ ਸਾਧਨ ਵੀ ਸਰ ਹੋਰ ਕੋਈ ਨਹੀਂ ਹੈਗਾ ਜਿੱਦਾਂ ਦਾ ਮੇਰਾ ਮੋਟਰਸਾਈਕਲ ਗਵਾਚਦਾ ਸਰ ਮੈਂ ਆਕੇ ਦੇ ਕੰਮ ਤੇ ਵੀ ਨਹੀਂ ਜਾ ਰਿਹਾ ਉਦੋਂ ਦਾ ਮੈਂ ਘਾਰੀਆਂ ਸਰ ਤੇ ਚੋਰ ਦੀ ਮੈਨੂੰ ਪਛਾਣ ਹੈ ਗਈ ਆ ਸਾਰੇ ਸੀਸੀਟੀ ਕੈਮਰੇ ਚ ਸਰ ਉੱਚਾ ਦਾ ਕਾਲਾ ਪਿੰਡ ਵਾ ਸਰ ਉਹ ਪਿੰਡ ਦੇ ਕਹਿੰਦੇ ਨੇ ਮਤਲਬ ਕਿ ਉੱਥੇ ਦਾ ਚੋਰ ਆ ਤੇ ਉਹ ਸਰ ਚੋਰ ਸ਼ਹਿਰ ਚ ਵਾਰਦਾਤਾ ਕਰਕੇ ਜਾਂਦਾ ਵਾ ਤੇ ਜਾ ਕੇ ਆਪਣੇ ਪਿਓ ਨੂੰ ਦੇ ਜਾਂਦਾ ਤੇ ਪਿਓ ਉਹਦਾ ਸਰ ਅੱਗੇ ਵੇਚਦਾ ਵਾ ਮੈਂ ਸਾਰੇ ਪਿੰਡਾਂ 'ਚ ਫੇਰੀ ਦਾ ਕੰਮ ਕਰਨਾ ਸਰ ਤੇ ਸਾਧਨ ਤੋਂ ਸਰ ਮੈਂ ਉਦੋਂ ਦਾ ਕੰਮ ਤੇ ਨਹੀਂ ਗਿਆ ਮੇਰੇ ਪਰਿਵਾਰ ਦੇ ਸਾਰੇ ਉਦੋਂ ਦੇ ਬਹੁਤ ਪਰੇਸ਼ਾਨ ਆ ਤੇ ਆਪਾਂ ਸਰ ਬੜੀ ਮਤਲਬ ਕੀ ਮੁਸ਼ਕਲ ਦੇ ਵਿੱਚ ਐਸ ਟਾਈਮ ਤੇ ਸਾਧਨ ਤੋਂ ਬਿਨਾਂ ਸਾਰਾ ਬਹੁਤ ਮੁਸ਼ਕਲ ਆ ਰਹੀ ਏ ਮੈਨੂੰ ਸਰ ਮੈਂ ਮੋਟਰਸਾਈਕਲ ਕਿਸ਼ਤਾਂ ਤੇ ਲਿਆ ਸੀ ਸਾਰਾ ਜੇ ਮੇਰੀਆਂ ਕਿਸ਼ਤਾਂ ਵੀ ਵਿੱਚੋਂ ਦੇਣ ਵਾਲੀਆਂ ਰਹਿੰਦੀਆਂ ਨੇ ਤੇ ਮੈਂ ਸਰ ਬੜੀ ਮੁਸ਼ਕਲ ਤੇਹਾੜੀਆਂ ਲਾ ਲਾ ਕੇ ਮੋਟਰਸਾਈਕਲ ਲਿਆ ਸਰ ਤੇ ਮੈਨੂੰ ਤੇ ਸਾਰਾ ਹਜੇ ਉਹ ਵੀ ਅਮਰੀਕਿਸਤਾਨ ਵੀ ਨਹੀਂ ਲੱਖੀਆਂ ਤੇ ਮੇਰੀ ਚੀਜ਼ ਸਾਰ ਗੁਮਾਜ ਗਈ ਤਾਂ ਮੈਨੂੰ ਸਾਰ ਮੇਰਾ ਸਾਧਨ ਮਿਲ ਜਾਵੇ ਮੇਰੀ ਇਹੀ ਹੱਥ ਜੋੜ ਕੇ ਬੇਨਤੀ ਹੈ ਸਰ ਪ੍ਰਸ਼ਾਸਨ ਸਰ ਦੱਕਾ ਕਰ ਦੱਕ ਜਾਰਾ ਸਰ ਮੈਂ ਹੀ ਕਰਦਾ ਕੰਮ ਤੇ ਬਾਕੀ ਘਰ ਦੇ ਮੇਰੇ ਹੋਰ ਕੋਈ ਵੀ ਨਹੀਂ ਆ ਫਾਦਰ ਸਾਹਿਬ ਦੀ ਡੈਥ ਉਹ ਵੀ ਹੀ ਤੇ ਹੋਰ ਤੇ ਘਰ ਵਿੱਚ ਸਰ ਕੋਈ ਨਹੀਂ ਕੰਮ ਕਰਨ ਵਾਲਾ ਮਦਰ ਆ ਘਰ ਵਿੱਚ ਘਰ ਦੀ ਆ ਬੱਚਾ ਛੋਟਾ ਮੇਰਾ ਤੇ ਸਰ ਸਾਰੇ ਮੇਰੇ ਤੇ ਡਿਪੈਂਡਡ ਆ ਮੈਂ ਦਿਹਾੜੀ ਚਰਨਾ ਸਰ ਸਰ ਮੈਂ ਇਹੀ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੂੰ ਇਹੀ ਇਹਨਾਂ ਨੂੰ ਮੈਂ ਹੱਥ ਜੋੜ ਕੇ ਮੈਂ ਮੰਗ ਕਰਦਾ ਕਿ ਮੇਰਾ ਸਰ ਮੋਟਰਸਾਈਕਲ ਜਲਦ ਤੋਂ ਜਲ ਲੱਭ ਕੇ ਦਿੱਤਾ ਜਾਵੇ ਤੇ ਮੈਂ ਇਹਨਾਂ ਦਾ ਸਰ ਤਹਿ ਦਿਲੋਂ ਧੰਨਵਾਦ ਕਰਦਾ ਸਰ ਮੇਰੀ ਚੀਜ਼ ਮੈਨੂੰ ਦਵਾਈ ਜਾਏ ਕਿਸੇ ਤਰ੍ਹਾਂ ਵੀ ਲੱਭ ਕੇ ਸਰ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੂੰ ਇਹੀ ਬੇਨਤੀ ਕਰਦਾ ਕਿ ਮੇਰਾ ਮੋਟਰਸਾਈਕਲ ਸਰ ਮੈਨੂੰ ਲੱਭ ਕੇ ਦਿੱਤਾ ਜਾਵੇ ਸਰ